ਜੋ ਵੀ ਕਦਮ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਅਰ ਸਿੱਖ ਨੇ ਹਰ ਪੰਥ ਪਰਿਹਾਰ ਉਹਨਾਂ ਨੇ ਮੈਨੂੰ ਦਿੱਤਾ ਆ ਸਿੱਖ ਬੱਚੇ ਦਾ ਇੱਕ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖੀ ਪਹਿਚਾਨ ਤੇ ਸਿੱਖਰੇ ਕਾਰਨ ਦਾ ਮੁੱਦਾ ਸੀਗਾ ਅੱਗੇ ਆਓ ਸਾਡੀ ਲੋੜ ਹੈ ਅਸੀਂ ਵੰਸ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਕਰਨਾ ਹੈ ਤੇ ਆਪਣੀ ਪਹਿਚਾਨ ਦੇ ਨਾਲ ਅੱਗੇ ਆਓ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਕਿ ਬੱਚੀ ਦੇ ਦੁਆਰਾ ਟੈਸਟ ਲਏ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਸਭ ਤੋਂ ਪਹਿਲਾਂ ਹਾਰਿਕ ਜੈ ਜੇਬੰਦੀ ਹਰ ਸੇਖ ਦਾ ਧੰਨਵਾਦ ਹੈ ਜੋ ਵੀ ਕਦਮ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਅਰ ਸਿੱਖ ਨੇ ਹਰ ਪੰਥ ਪੰਥੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ ਅੱਜ ਜੇ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਜੇ ਕਿ ਉਹ ਪਛਾਣ ਤੇ ਸਿੱਖਣ ਦੇ ਕਾਰਨ ਦਾ ਮੁੱਦਾ ਸੀਗਾ ਤੇ ਜਿਸ ਸੰਸਦੀ ਜ਼ਿੰਮੇਵਾਰੀ ਬਣਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਤਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਂਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ ਠੀਕ ਹੈ ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਵੰਸ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਨ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੇਟੀ ਨੂੰ ਲੈ ਲਓ ਥੱਲੇ ਮਾਈਕਾਂ ਨੇ ਆ ਥੱਲੇ ਕਰੋ ਆ ਥੋੜੀ ਜਿਹੀ ਕਰਨੀ ਆਪੇ ਨਾਲ ਆ ਜੀਰਾ ਉਹ ਥੱਲੇ ਕਰ ਲੋ ਨਾ ਯਾਰ ਬੜਾ ਕੰਮ ਯਾਰ ਠੀਕ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦੂਪੁਰਾ ਕਰ ਯਾਰ ਲੋਕੋ ਲੱਗੀ ਖਲੇ ਹੋਇਆ ਪਿਛਲੇ ਦਿਨੀ ਨਾ राजस्थान ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਬਾਜਨਾਂ ਦੇ ਵਿੱਚ ਸ਼੍ਰੀ ਸਾਹਿਬ ਦਾ ਨਾਮ ਲਿਖਿਆ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਲਾ ਕੇ ਜਾ ਸਕਦਾ ਇੱਥੇ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਣ ਕੇ ਅੰਦਰ ਜਾਵਾਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਪੰਜ ਹੀ ਰਹਿ ਗਏ ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੋਣੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਗੁਰੂ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜਿਲ੍ਹੇ ਸਾਡੇ ICSE ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਡ ਦੇ ਟੈਕਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਐਜ ਦਹਾਏ ਜਾਂਦੇ ਆ ਸੋ ਮੈਂ ਸਮਝਦਾ ਇਹ ਬਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਂ ਨਾਲ ਜਿਲ੍ਹੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਰਹਿਨੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹ ਨਹੀਂ ਰਾਈਟ ਲੈ ਤੇ ਇੱਥੇ ਤਾਂ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਧਾਰਾ 25 ਤਹਤ ਸੋ ਮੈਂ ਸਮਝਦਾ ਆ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਾ ਰਿਆ ਕਿਉਂਕਿ ਅਦਰਵਾਇਜ਼ ਦਾ ਵਿਚਾਰੀ ਬਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ ਸਿਲੈਕਟ ਵੀ ਹੋ ਸਕਦੀ ਸੀ एग्जाम ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਰਤਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੋਣ ਹਾਰ ਸੁਪਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਨੇ ਪਰ ਹੋਣ ਹਾਰ ਸੁਪਤਰੀ ਇਸ ਕਰਕੇ ਆਪ ਵੀ ਤਿਆਰ ਪਰ ਤਿਆਰ ਆ ਤੇ ਬੱਚੀ ਨੂੰ ਗੁਰਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਰੀਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਦਿੱਤੇ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਰਹੇ ਬੱਚੀ ਦਾ ਇੱਕ ਮੌਕਾ ਖੁੱਲਿਆ ਗਿਆ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਪਾਕਿਸਤਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੋੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ। ਅੰਦਰਾਂ ਜੀ ਰਾਮ ਰਹੀਮ ਨੂੰ ਫਿਰ ਪ੍ਰੋਬਲ ਮਿਲੀ ਆ। ਹੋ ਹੋ ਗਈ ਗੱਲ। ਕਿਉਂਕਿ ਉਹ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਦੇ ਕੋਲ ਆ ਕੇ ਮੈਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ। ਕਿ ਇਹ ਬਾਰ-ਬਾਰ ਜਿਹੜੇ ਕੋਈ ਮੈਨੂੰ ਵੀ ਪੁੱਛਦੇ ਆ। ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪ੍ਰੋਬਲ ਤੇ ਬਾਹਰ ਵੀ ਪ੍ਰੋਬਲ ਆ। ਜੀ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਉ ਇਤਾਂ ਦੇ ਗੱਲਾਂ ਕਰਨ ਨਾਲ ਉਹਨੂੰ ਪੱਕਾ ਜਿਹੜਾ ਆ ਉਹਦੇ ਇੱਕ ਬਾਸਰ ਕੱਢ ਦੇਣ ਜੀ ਧੰਨਵਾਦ ਜੀ